ਅਸੀਂ ਸਿੱਖ ਰਾਜ ਤੇ ਬੜਾ ਮਾਣ ਕਰਦੇ ਹਾਂ, ਪਰ ਪਟਿਆਲਾ, ਨਾਭਾ, ਕੈਥਲ, ਜੀਂਦ ਇਹ ਵੀ ਤੇ ਸਿੱਖ ਰਿਆਸਤਾਂ ਸਨ, ਇਹਨਾਂ ਤੇ ਕਿਉਂ ਨਹੀਂ ਮਾਣ ਕਰਦੇ? ਕੀ ਹੈ ਇਤਿਹਾਸਕ ਕਾਰਨ? ਆਓ ਜਾਣੀਏ। ਇਸ ਘਟਨਾ ਦੀਆਂ ਤਾਰਾਂ ਉੱਥੇ ਜਾ ਜੁੜਦੀਆਂ ਨੇ ਜਦੋਂ ਸਿੱਖ ਰਾਜ ਦੇ ਮਹਾਨ ਯੋਧਿਆਂ ਸਰਦਾਰ ਗੁੱਜਰ ਸਿੰਘ ਭੰਗੀ ਤੇ ਸਰਦਾਰ ਲਹਿਣਾ ਸਿੰਘ ਭੰਗੀ ਨੇ 16 ਅਪ੍ਰੈਲ ਸੰਨ 1765 ਵਾਲੇ ਦਿਨ ਲਾਹੌਰ ਤੇ ਹਮਲਾ ਕਰਕੇ ਪਹਿਲੇ ਨਾਨਕਸ਼ਾਹੀ ਸਿੱਕੇ ਕੱਢੇ। ਉਹਨਾਂ ਸਿੱਕਿਆਂ ਦੇ ਉੱਤੇ ਜਿਹੜਾ ਠੱਪਾ ਲੱਗਿਆ ਹੋਇਆ ਸੀ, ਉਹਦੇ ਸ਼ਬਦ ਸਨ, "ਦੇਗ ਤੇਗ ਫਤਿਹ ਨੁਸਰਤ ਬੇਦਰੰਗ ਯਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ"। ਜਦ ਕਿ ਇਸ ਘਟਨਾ ਤੋਂ ਲਗਭਗ ਇੱਕ ਸਾਲ ਪਹਿਲਾਂ ਪਟਿਆਲੇ ਦੇ ਹਾਕਮ ਨੂੰ ਵੀ ਸਿੱਕਾ ਮਾਰਨ ਦਾ ਹੱਕ ਮਿਲ ਚੁੱਕਿਆ ਸੀ। ਬਾਬਾ ਆਲਾ ਸਿੰਘ ਦੇ ਪੋਤਰੇ ਰਾਜਾ ਅਮਰ ਸਿੰਘ ਨੇ ਜਦੋਂ 1765 ਦੇ ਲਗਭਗ ਪਟਿਆਲੇ ਦੀ ਗੱਦੀ ਸੰਭਾਲੀ ਤੇ ਉਹਨੂੰ ਗੱਦੀ ਦੇਣ ਵਾਲਾ ਅਹਿਮਦ ਸ਼ਾਹ ਅਬਦਾਲੀ ਸੀ, ਜਦ ਕਿ ਸਿੱਖਾਂ ਨੇ ਲਾਹੌਰ ਦਾ ਕਬਜ਼ਾ ਆਪਣੀ ਹਿੱਕ ਦੇ ਜ਼ੋਰ ਤੇ ਲਿਆ ਸੀ। ਸਿੱਖ ਰਾਜ ਦੇ ਪਿੱਛੇ ਗੁਰੂ ਸਾਹਿਬਾਂ ਦਾ ਥਾਪੜਾ ਸੀ, ਜਦ ਕਿ ਪਟਿਆਲੇ ਦੇ ਰਾਜ ਘਰਾਣੇ ਦੇ ਪਿੱਛੇ ਅਹਿਮਦ ਸ਼ਾਹ ਅਬਦਾਲੀ ਦਾ ਹੱਥ ਸੀ, ਕਿਉਂਕਿ ਅਹਿਮਦ ਸ਼ਾਹ ਅਬਦਾਲੀ ਨੇ ਹੀ ਰਾਜਾ ਅਮਰ ਸਿੰਘ ਨੂੰ ਰਾਜਾ ਏ ਰਾਜਗਾਨ ਦਾ ਖਿਤਾਬ ਦੇ ਕੇ ਪਟਿਆਲੇ ਦੀ ਅਗਲੀ ਪਦਵੀ ਬਖਸ਼ੀ ਸੀ ਤੇ ਪਟਿਆਲੇ ਦੇ ਰਾਜ ਘਰਾਣੇ ਦੇ ਰਾਜਾ ਅਮਰ ਸਿੰਘ ਨੂੰ ਆਪਣੇ ਨਾਮ ਦੇ ਉੱਤੇ ਸਿੱਕਾ ਜਾਰੀ ਕਰਨ ਦਾ ਹੱਕ ਅਹਿਮਦ ਸ਼ਾਹ ਅਬਦਾਲੀ ਨੇ ਦਿੱਤਾ ਸੀ। ਇਹੀ ਇੱਕ ਵੱਡਾ ਫਰਕ ਸੀ ਕਿ ਪਟਿਆਲਾ, ਨਾਭਾ, ਕੈਥਲ, ਜੀਂਦ ਤੇ ਮਲੇਰਕੋਟਲਾ ਪੰਜ ਰਿਆਸਤਾਂ ਦੇ ਸਿੱਕਿਆਂ ਦੇ ਉੱਤੇ ਅਹਿਮਦ ਸ਼ਾਹ ਅਬਦਾਲੀ ਦਾ ਠੱਪਾ ਲੱਗਿਆ ਹੋਇਆ ਸੀ। ਉਸ ਠੱਪੇ ਦੇ ਬੋਲ ਸਨ, "ਹੁਕਮ ਸ਼ੁਦ ਅਜ਼ ਕਾਦਰੇ ਬੇਚੂੰ ਬਾ ਅਹਿਮਦ ਬਾਦਸ਼ਾਹ", ਭਾਵ ਅਹਿਮਦ ਸ਼ਾਹ ਬਾਦਸ਼ਾਹ ਦੇ ਹੁਕਮਾਂ ਦੇ ਨਾਲ ਇਹ ਸਿੱਕਾ ਜਾਰੀ ਕਰਨ ਦਾ ਹੱਕ ਇਹਨਾਂ ਰਿਆਸਤਾਂ ਦੇ ਰਾਜਿਆਂ ਨੂੰ ਦਿੱਤਾ ਗਿਆ, ਜਦ ਕਿ ਸਿੱਖ ਰਾਜ ਦੇ ਜਿਹੜੇ ਸਿੱਕੇ ਨੇ, ਸਿੱਖ ਮਿਸਲਾਂ ਦੇ ਜਿਹੜੇ ਸਿੱਕੇ ਨੇ, ਉਹਨਾਂ ਉੱਤੇ ਸਿੱਖਾਂ ਨੇ ਕਿਸੇ ਅਬਦਾਲੀ ਦੀ ਅਧੀਨਗੀ ਸਵੀਕਾਰ ਨਹੀਂ ਕੀਤੀ। ਇਹ ਇੱਕ ਵੱਡਾ ਬੁਨਿਆਦੀ ਫਰਕ ਸੀ ਕਿ 11 ਸਿੱਖ ਮਿਸਲਾਂ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਸਿੱਕੇ ਉਹ ਆਜ਼ਾਦੀ ਦੇ ਪ੍ਰਤੀਕ ਸਨ, ਜਦ ਕਿ ਪਟਿਆਲਾ, ਨਾਭਾ, ਕੈਥਲ, ਜੀਂਦ ਅਤੇ ਮਲੇਰਕੋਟਲਾ ਦੇ ਸਿੱਕੇ ਗੁਲਾਮੀ ਦੇ ਪ੍ਰਤੀਕ ਸਨ। ਸਿੱਖ ਮਿਸਲਾਂ ਦੇ ਬਹਾਦਰ ਜਰਨੈਲਾਂ ਦੀ ਹਿੰਮਤ ਅਤੇ ਦਲੇਰੀ ਦੀ ਦਾਦ ਦੇਣੀ ਬਣਦੀ ਹੈ, ਕਿਉਂਕਿ ਅਫਗਾਨਿਸਤਾਨ ਦੇ ਬਿਲਕੁਲ ਮੁੱਢ ਬੈਠ ਕੇ ਉਹਨਾਂ ਨੇ ਅਹਿਮਦ ਸ਼ਾਹ ਅਬਦਾਲੀ ਦੇ ਨਾਲ ਸਿੱਧੀ ਟੱਕਰ ਲਾ ਕੇ ਉਹਦੇ ਸਿੱਕਿਆਂ ਨੂੰ ਵੀ ਚੈਲੰਜ ਕੀਤਾ, ਉਹਦੀ ਤਾਕਤ ਨੂੰ ਵੀ ਚੈਲੰਜ ਕੀਤਾ ਤੇ ਪੰਜਾਬ ਦੇ ਵਿੱਚ ਆਜ਼ਾਦੀ ਦੇ ਪ੍ਰਤੀਕ ਨਾਨਕਸ਼ਾਹੀ ਤੇ ਗੋਬਿੰਦਸ਼ਾਹੀ ਸਿੱਕੇ ਚਲਾਏ। ਇਹੀ ਇੱਕ ਸਭ ਤੋਂ ਵੱਡਾ ਕਾਰਨ ਹੈ ਕਿ ਅਸੀਂ ਸਿੱਖ ਰਾਜ, ਸਿੱਖ ਮਿਸਲਾਂ ਦੇ ਰਾਜ ਉੱਤੇ ਬੇਪਨਾਹ ਫਖਰ ਕਰਦੇ ਹਾਂ, ਮਾਣ ਮਹਿਸੂਸ ਕਰਦੇ ਹਾਂ, ਜਦ ਕਿ ਪਟਿਆਲੇ ਦੇ ਰਾਜ ਨੂੰ ਅਸੀਂ ਕਦੇ ਵੀ ਮਹਾਰਾਜਾ ਰਣਜੀਤ ਸਿੰਘ ਅਤੇ ਸਿੱਖ ਮਿਸਲਾਂ ਦੇ ਰਾਜ ਦੇ ਨੇੜੇ ਤੇੜੇ ਵੀ ਜਾਣਿਆ ਨਹੀਂ। ਖਾਲਸਾ ਰਾਜ ਦੀ ਕਰੰਸੀ ਦੇ ਨਾਲ ਸੰਬੰਧਿਤ ਹੋਰ ਵੀ ਦਿਲਚਸਪ ਅਤੇ ਰੌਚਕ ਜਾਣਕਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਵਾਂਗਾ। ਜੁੜੇ ਰਹੋ ਇਸ ਚੈਨਲ ਦੇ ਨਾਲ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਉਣਾ ਜੀ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।